ਇਹ ਆਪਦਾ ਨਾਂ ਦਰਜ ਕਰਾ ਗਿਆ ਅੱਜ ਜਿਉਂਦੀਆਂ ਜ਼ਮੀਰਾਂ ਵਾਲਿਆਂ 'ਚ। ਜਿਨ੍ਹਾਂ ਨੂੰ ਪਤਾ ਸੀ ਤੇ ਆਏ ਨਹੀਂ, ਉਹ ਮਰੀਆਂ ਜ਼ਮੀਰਾਂ ਦੇ ਲਾਇਕ ਨੇ। ਮੈਂ ਸਿੱਧਾ ਸਿੱਧਾ ਕਹਿਣਾ ਖੜ ਕੇ, ਜਿਨ੍ਹਾਂ ਨੂੰ ਪਤਾ ਸੀ ਤੇ ਆਏ ਨਹੀਂ ਆਏ, ਇਹਨਾਂ ਨੂੰ ਦੇਖ ਕੇ ਨਾਲ ਨਹੀਂ ਤੁਰੇ, ਉਹ ਲੋਕ ਮਰੀਆਂ ਜ਼ਮੀਰਾਂ ਨੇ। ਕਿਉਂਕਿ ਇਤਿਹਾਸਕਾਰ ਨੇ ਇੱਕ ਨੇ ਬਹੁਤ ਤਕੜੀ ਗੱਲ ਕਹੀ ਹੈ, ਕਹਿੰਦਾ ਜਿੰਨਾ ਚਿਰ ਮੱਛੀ ਆਉਂਦੀ ਆ ਓਨਾ ਚਿਰ ਪਾਣੀ ਦੇ ਉਲਟ ਤੁਰੂਗੀ, ਮਰੀ ਜਿਵੇਂ ਮੱਛੀ ਪਾਣੀ ਦੇ ਨਾਲ ਤੁਰਦੀ ਆ। ਜਾਣੀ ਕਿ ਬੰਦੇ ਦੀ ਜ਼ਮੀਰ ਜਿਉਂਦੀ ਹੁੰਦੀ ਆ, ਬੰਦਾ ਵਿਰੋਧ ਕਰਦਾ। ਜਦੋਂ ਬੰਦੇ ਦੀ ਜ਼ਮੀਰ ਮਰ ਜਾਂਦੀ ਹੈ ਤਾਂ ਉਹ ਲੋਕਾਂ ਵਾਂਗੂ ਆਪਾਂ ਕੀ ਲੈਣਾ। ਹੁਣ ਬੈਠੇ ਤਾਸ਼ ਖੇਡੀ ਜਾਂਦੇ ਆ, ਗੱਲਾਂ ਕਰੀ ਜਾਂਦੇ ਆ, ਉੱਠ ਕੇ ਨਾਲ ਨਹੀਂ ਤੁਰੇ ਵੀ ਅਸੀਂ ਕਿਹੜਾ ਕਿਸ ਤੋਂ ਪੈਸੇ ਲੈਤੇ ਆ, ਪਿੰਡ ਤੁਹਾਡਾ, ਅਸੀਂ ਕਿਹੜਾ ਕਿਸ ਤੋਂ ਤਨਖਾਹ ਲੈਤੀ ਹੈ। ਤੁਹਾਡੇ ਪਿੰਡ ਦੇ ਸਿੰਘਾਂ ਨੇ ਉਪਰਾਲਾ ਕਰਿਆ ਸੀ, ਜਿੱਦੇ ਤੁਹਾਡੇ ਜਵਾਕ ਮਰਨਗੇ ਫੇਰ ਤੁਰੋਗੇ, ਜੇ ਨਾ ਮਰਨ ਤਾਂ ਕਿਹੋ। ਆ ਜਿਹੜੇ ਵੇਚਣ ਵਾਲੇ ਨੇ, ਕੋਈ ਨਾ ਤੁਰੇ, ਸਾਨੂੰ ਲੋੜ ਨਹੀਂ। ਜਿੰਨੇ ਸਿੰਘ ਹੈਗੇ ਨੇ ਅਸੀਂ ਇਹਨਾਂ ਦੀ ਸਿਰ ਧੜ ਦੀ ਬਾਜੀ ਵੀ ਲਾ ਲਾਂਗੇ। ਗੱਲ ਕਰ ਤੁਸੀਂ ਆਪ ਲੜੋ, ਤੁਹਾਡਾ ਪਿੰਡ ਆ, ਕਿਉਂਕਿ ਉਹ ਕਹਿੰਦੀ ਹੁੰਦਾ ਕਾਮਲੀਏ ਪਹਿਲਾਂ ਆਪਦਾ ਵਿਹੜਾ ਦਾ ਸੰਭਰ ਲਾ, ਦੂਜੇ ਦਾ ਕੀ ਸੰਭਰੇਗੀ। ਪਹਿਲਾਂ ਆਪਾਂ ਆਪਦਾ ਪਿੰਡ ਸਾਫ਼ ਕਰੋ, ਆਪਦਾ ਵਿਹੜਾ ਸੰਭਰੋ। ਜੇ ਭਾਈ ਤੁਹਾਨੂੰ ਕਿਸੇ ਪ੍ਰਸ਼ਾਸਨ ਡਰਾਊਗਾ, ਤੁਹਾਨੂੰ ਹੁਣ ਜਿਹੜੇ ਬੰਦੇ ਨਾਲ ਤੁਰੇ ਨੇ, ਪੁਲਿਸ ਡਰਾਊਗੀ ਵੀ ਝੋਟੇ ਨੂੰ ਤੁਸੀਂ ਕਿਉਂ ਬੁਲਾ ਲਿਆ। ਆਪਾਂ ਕੋਈ ਵੋਟਾਂ ਵਾਲੇ ਨਹੀਂ, ਕੋਈ ਲੀਡਰ ਨਹੀਂ, ਲੀਡਰ ਵੀ ਚੋਰ ਨੇ। ਪੰਚ ਸਰਪੰਚ ਮੈਂਬਰ ਜਿਹੜੇ ਪਿੰਡ 'ਚ ਨਸ਼ਾ ਵਿਕਦਾ ਉਹ ਲਾਚਾਰ ਨੇ, ਪੁਲਿਸ ਫੜਦੀ ਨਹੀਂ, ਪੁਲਿਸ ਨੂੰ ਇਹ ਪਿਆਰੇ ਨੇ, ਪੁੱਤ ਨੇ ਪੁਲਿਸ ਦੇ ਨਸ਼ਾ ਵੇਚਣ ਵਾਲੇ। ਹੁਣ ਸੁਣ ਲਓ ਮੇਰੀ ਇੱਕ ਗੱਲ, ਤੁਹਾਡੇ ਪਿੰਡ ਦੇ ਸਿੰਘ ਤਾਂ ਦੋ ਹੀ ਬਹੁਤ ਮੱਸੇ ਰੰਗੜਾ ਸੈੱਟ ਪਾਸਰ ਵੱਢ ਲਏ ਸੀ, ਸਤਵੰਤ ਬੇਅੰਤ ਨੇ ਪ੍ਰਧਾਨ ਮੰਤਰੀ ਸੋਧਤੀ ਸੀ। ਦੋ ਸਿੰਘ ਹੁਣ ਚੜ੍ਹਦੀ ਕਲਾ ਵਾਲੇ ਪਿੰਡ 'ਚ ਚਾਰ ਬੰਦੇ ਤਾਂ ਨਸ਼ਾ ਵੇਚਦੇ ਤੁਹਾਡੇ ਸਾਰੇ ਯਾਰ ਹਟਾ ਸਕਦੇ ਨੇ। ਜੇਕਰ ਭਾਈ ਫੇਰ ਵੀ ਕੋਈ ਗੱਲਬਾਤ ਤਾਂ ਮਾਈਆਂ ਬਥੇਰੀਆਂ ਤਕੜੀਆਂ, ਇੱਕ ਮਾਈ ਨੇ ਸ਼ਰੇਆਮ ਨਾਂ ਲਿਆ, ਇਹ ਮਾਈਆਂ ਮਾਈ ਭਾਗੋ ਦੀਆਂ ਵਾਰਸ ਨੇ ਬੰਦਿਆਂ ਨੂੰ ਪਵਾ ਕੇ ਚੂੜੀਆਂ ਜਿਹੜੇ ਅੱਜ ਨਿਕਲ ਨਹੀਂ ਘਰਾਂ ਚੋਂ, ਤਾਂ ਤੁਸੀਂ ਸੀ ਸਾਬਾਂ ਚੱਕ ਲਓ। ਭਾਈ ਜੇਕਰ ਜਾਂਦੀ ਹੱਦ ਗੱਲ ਸਿਰੇ ਦੀ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਸਾਨੂੰ ਮਤਾ ਪਾ ਕੇ ਦਿਓ, ਸਾਡਾ ਦਲ ਪੰਥ ਸਾਰਾ ਸਿੰਘ ਹਾਜ਼ਰ ਦਲ ਪੰਥ ਹੋਏ। ਅੱਜ ਸਾਡੀ ਐਂਟੀ ਡਰੱਗ ਫੋਰਸ ਦੀ ਟੀਮ ਸਾਰੀ ਇੱਥੇ ਪੜਾਅ ਕਰ ਲਾਂਗੇ, ਦਸ ਦਿਨ, ਪੰਦਰਾਂ ਦਿਨ, ਵੀਹ ਦਿਨ, ਅਸੀਂ ਸੋਥੋਂ ਸਮਾਂ ਨਹੀਂ ਮੰਗਦੇ। ਲੰਗਰ ਅਸੀਂ ਆਪਦਾ ਲਿਆ ਆਵਾਂਗੇ। ਜੇ ਕਹੋਗੇ ਗੱਲ ਕਰ, ਤੁਹਾਨੂੰ ਲਿਖ ਕੇ ਦੇਣਾ ਪਊ ਭਾਈ ਸਾਨੂੰ ਕਲੈਕਟਰ ਪੈੜ ਤੇ। ਆਹ ਸਵਾ ਲੱਖ ਤਾਂ ਕਹੀ ਤਾਂ ਆ ਜਾਂਦਾ, ਇਕੱਲੇ ਨੂੰ ਸਵਾ ਲੱਖ ਕਿਹਾ ਜਾਂਦਾ। ਗੁਰੂ ਦੇ ਸਿੰਘ ਤਾਂ ਜ- ਨੂਣ ਕਿੰਨਾ ਕੁ ਹੁੰਦਾ ਯਾਰ, ਇੱਕ ਮੁੱਠੀ ਨੂਣ ਕੁਆਂਟਲ ਕੁਆਂਟਲ ਆਟੇ ਦੀ ਵਿੱਚ ਸੜ ਕੇ ਖਾਰਾ ਕਰ ਦਿੰਦਾ। ਸੋ ਭਾਈ ਸਿੰਘੋ ਲੜੋ, ਜਾਗਦੀਆਂ ਜ਼ਮੀਰਾਂ ਵਾਲੇ ਬਣੋ। ਜਦੋਂ ਤੁਹਾਡੇ ਪਿੰਡ 'ਚ ਨਸ਼ੇ ਕੋਈ ਕੰਜਰ ਆਇਆ ਹੁੰਦਾ ਉਹਦੇ ਗਾਉਣ, ਕੋਈ ਨੱਚਣ ਵਾਲੀ ਆਈ ਹੁੰਦੀ ਹੋਵੇ, ਕੋਈ ਸੜਿਆ ਮੰਤਰੀ ਆਇਆ ਹੁੰਦਾ, ਚਮਚਿਆਂ ਦੇ ਪੂਛਾਂ ਲਾਉਂਦੀਆਂ ਫਿਰਦੇ ਅਸੀਂ, ਸਾਡੇ ਸਾਹਿਬ ਆਏ ਨੇ, ਸਾਡੇ ਸਾਹਿਬ ਆਏ ਨੇ, ਚਾਹੇ ਕਿਸੇ ਮਰਜ਼ੀ ਪਾਰਟੀ ਦਾ ਹੁੰਦਾ।
ਸੋ ਭਾਈ ਸਾਨੂੰ ਕੋਈ ਡਰ ਨਹੀਂ, ਸਾਡੇ ਤੇ ਅੱਜ ਪਰਚਾ ਪਵੇ, ਹੋਰ ਪਾ ਦੇ, ਚਾਰ ਪਾ ਦੇਣ, ਅਸੀਂ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਅਸੀਂ ਤੁਹਾਨੂੰ ਲਿਖ ਕੇ ਦੇਵਾਂਗੇ ਵੀ ਅਸੀਂ ਆਪ ਦੀ ਕਰੀ ਆਪ ਦੀ ਜ਼ਿੰਮੇਵਾਰੀ ਤੇ ਕਰਾਂਗੇ। ਗੱਲ ਕਰ ਭਾਈ, ਕੱਲ ਨੂੰ ਅਸੀਂ ਵੀ ਇਤਿਹਾਸ ਬਣਾਉਣਾ ਹੈ। ਅਸੀਂ ਵੀ ਕਹਾਂਗੇ ਅਸੀਂ ਆਹ ਪਿੰਡ 'ਚ ਪੜਾਅ ਕਰਿਆ ਹੈਗਾ, ਸਾਨੂੰ ਪਿੰਡ ਨੇ ਜਿਵੇਂ ਸਿੰਘਾਂ ਨੂੰ ਸਾਹੇ ਚਿੱਠੀ ਲੈਟਰ ਲਿਖਦੇ ਨੇ, ਸਾਨੂੰ ਚਿੱਠੀ ਪਾਓ, ਸਿੰਘਾਂ ਨੂੰ ਆਵਾਜ਼ ਮਾਰੋ ਵੀ ਸਾਡੇ ਪਿੰਡ ਦਾ ਹੱਥ ਫੜੋ, ਅਸੀਂ ਫੜਾਂਗੇ। ਜੇ ਤੁਹਾਨੂੰ ਲੱਗਦਾ ਭਾਈ ਪੁਲਿਸ ਬੰਦ ਕਰਾ ਦੂ, ਉਹ ਵੀ ਦੇਖ ਲਓ। ਸੋ ਫਤਿਹ ਬੁਲਾਓ, ਗਰਜ ਬੁਲਾਓ, ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇੱਕ ਮੈਂ ਤੁਹਾਨੂੰ ਬਹੁਤ ਵੱਡੀ ਗੱਲ ਦੱਸਣ ਲੱਗਾ ਵੀ ਜਿਹੜੇ ਨੌਜਵਾਨ ਤੁਰੇ ਆ ਨਾਲ, ਉਹਨਾਂ ਨੇ ਸਰਪੰਚਾਂ ਵਾਸਤੇ।